ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਸੋ ਸਭ ਤੋਂ ਪਹਿਲਾਂ ਤਾਂ ਜੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਜੀ ਤੇ ਸਬਸਕ੍ਰਾਈਬ ਵੀ ਕਰ ਦਿਓ। ਪਹਿਲੀ ਗੱਲ ਤਾਂ ਇਹ ਹੈ ਵੀ ਮੈਨੂੰ ਇਹ ਨਹੀਂ ਪਤਾ ਵੀ ਇਹ ਵੀਡੀਓ ਕਦੋਂ ਅਪਲੋਡ ਹੋਊਗੀ, ਤੇ ਮਹਾਰਾਜ ਕਰੇ ਸਭ ਦੀਆਂ ਜੀ ਮਨੋਕਾਮਨਾਵਾਂ ਹਮੇਸ਼ਾ ਹੀ ਪੂਰੀਆਂ ਹੁੰਦੀਆਂ ਰਹਿਣ, ਜਾਇਜ਼ ਜਾਇਜ਼, ਠੀਕ ਆ ਜੀ। ਇਹ ਕੰਮ ਨਾ ਹੋਵੇ ਮੈਂ ਫਲਾਣੇ ਦਾ ਕਤਲ ਕਰ ਦੇਵਾਂ, ਧਮਕੇ ਦਾ ਐਂ ਕਰ ਦੇਵਾਂ, ਉਹ ਕਰ ਦੇਵਾਂ। ਚਲੋ ਜਾਣੇ ਜਾਣਾ ਪਰਮਾਤਮਾ ਸਭ ਕੁਝ, ਅਸੀਂ ਤਾਂ ਕਹਿਣ ਜੋਗੇ ਆ, ਕਰਨ ਵਾਲਾ ਉਹੀ ਆ। ਸੋ ਅੱਜ ਚੱਲੇ ਆ ਜੀ ਰੋਪੜ ਸ਼ਹਿਰ ਦੇ ਵਿੱਚ। ਪਹਾੜ ਵਾਲੀ ਮਾਮੀ ਹੈ ਜੀ ਜਿਹੜਾ, ਉਹਨੂੰ ਲੈ ਕੇ ਆਉਣਾ ਇੱਕ ਸੂਟ। ਬਹੁਤ ਮਨ ਕਰਦੀ ਸੀਗੀ ਵੀ ਮਾਮੀ ਨੂੰ ਵੀ ਲੈ ਚੱਲੀਏ, ਮਾਮੀ ਸਾਡਾ ਨਾ ਕਰਦੀ ਆ। ਫਿਰ ਅੱਜ ਰੋਪੜ ਚੱਲੇ ਆ, ਉਹਦੇ ਲਈ ਸ਼ਾਪਿੰਗ ਵੀ ਕਰਨੀ ਆ। ਬਹੁਤ ਕੰਮ ਆ ਸਾਨੂੰ, ਇਹ ਨਾ ਕਿਉਂਕਿ ਵੀ ਅਸੀਂ ਵਿਹਲੇ ਆ, ਠੀਕ ਆ। ਪਰ ਹਾਂ, ਅਗਰ ਤੁਸੀਂ ਸਾਨੂੰ ਮਿਲਣ ਆਨੇ ਤਾਂ ਅਸੀਂ ਹਮੇਸ਼ਾ ਆਲਵੇਜ਼ ਤੁਹਾਡੇ ਲਈ ਫ੍ਰੀ ਹੋਵਾਂਗੇ, ਇਹ ਕੋਈ ਗੱਲ ਨਹੀਂ, ਠੀਕ ਹੈ। ਕਹਿੰਦੇ ਨੇ ਪੰਜਾਬੀਆਂ ਦੀ ਬੋਲੀ ਐਦਾਂ ਦੀ ਆ ਕਿ ਦੋ ਮਤਲਬ ਨਿਕਲਦੇ ਉਹਨਾਂ ਦੇ। ਉਹਨਾਂ ਨੇ ਕਹਿਣਾ ਲੈ ਦੱਸ ਅਸੀਂ ਆਉਣਾ ਤਾਂ ਇਹ ਫ੍ਰੀ ਨਹੀਂ ਹੈ। ਉਹ ਚੱਕਰ 'ਚ ਮੈਂ ਤਾਂ ਇਸ ਕਰਕੇ ਕਹਿੰਦੀ ਆ। ਬਾਕੀ ਜੇ ਤੁਸੀਂ ਆਣਾ ਭਾਈ ਪਾਪਾ ਨੂੰ ਫੋਨ ਕਰ ਲਿਓ, ਅਸੀਂ ਤੁਹਾਡੇ ਲਈ ਹਮੇਸ਼ਾ ਕਹਿੰਦੇ ਨਹੀਂ ਹੁੰਦੇ ਪਲਕਾਂ ਵਿਛਾ ਕੇ ਇੰਤਜ਼ਾਰ ਕਰਾਂਗੇ ਕਿ ਹਾਂ ਸਾਡੇ ਚਾਹਣ ਵਾਲਿਆਂ ਨੇ ਆਣਾ। ਸੋ ਹੁਣ ਮੈਂ ਬੈਕ ਕੈਮਰਾ ਕਰਦੀ ਹਾਂ ਜੀ ਔਨ, ਠੀਕ ਹੈ। ਬੈਠੇ ਆ ਜੀ ਅੰਦਰ ਮੇਰੀ ਮੰਮੀ ਐਂਡ ਮੇਰੀ ਮਾਸੀ। ਤੁਹਾਨੂੰ ਪਤਾ ਮੇਰੀ ਮਾਸੀ ਉਹ ਹੈ ਜੀ ਸਾਨੂੰ ਸਭ ਨਾਲੋਂ ਜ਼ਿਆਦਾ ਪਿਆਰ ਕਰਦੀ, ਫਿਰ ਇਸ ਕਰਕੇ ਉਹੀ ਸਾਨੂੰ ਚੀਜ਼ਾਂ ਚੂਜ਼ਾਂ ਦਵਾ ਸਕਦੀ ਹੈ ਜੀ। ਮੰਮੀ ਤਾਂ ਗਾਲਾਂ ਹੀ ਕੱਢਦੀ ਹੁੰਦੀ ਹੈ।
ਨਾਲੇ ਲੱਗਣਾ ਤੁਸੀਂ।
ਬੁਲਾਓ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਗੱਲ ਹੈ ਜੀ, ਇਹ ਜਿਹੜੇ ਥੋੜਾ ਜਿਹਾ ਪੰਪ ਜਿਹੇ ਦੇ ਦਿੰਦੇ ਆ, ਨਾਲੇ ਤਾਂ ਚੀਜ਼ਾਂ ਲਈ ਜਾਂਦੇ ਆ, ਫਿਰ ਕਹਿੰਦੇ ਸਾਡੀ ਮਾਛੀ ਸਾਨੂੰ ਦਵਾਉਂਦੀ ਚੱਜ ਨਾਲ।
ਅਸੀਂ ਕਦ ਕਿਹਾ?
ਕੱਲ ਪਤਾ ਰੁੱਸ ਗਈ ਹੈ ਭੈਣੇ ਖੰਨੇ 'ਚ। ਮੈਂ ਕਿਹਾ ਵੀ ਲੋਅਰ ਟੀ-ਸ਼ਰਟਾਂ ਵੀ ਤੂੰ ਇੰਨੇ ਲੈ, ਤੇਰੇ ਕੋਲ ਇੰਨੇ ਦਾ ਸੂਟ ਆ, ਵੀ ਜੇ ਤਾਂ ਲੈਣਾ ਸੂਟ ਲੈ ਲੈ, ਮੈਂ ਤੈਨੂੰ ਸੂਟ ਨੂੰ ਨਹੀਂ ਮਨਾ ਕਰਦੀ। ਨਾ ਮਾਛੀ ਮੈਂ ਤਾਂ ਉਹੀ, ਮੈਂ ਕਿਹਾ ਇੰਨੇ ਤਾਂ ਲੱਤੇ ਵੀ ਅਲਮਾਰੀ ਭਰੀ ਪਈ ਆ।
ਮੈਨੂੰ ਆਏ ਤਾਂ ਵੀ ਸਾਰੇ ਲੈਣ ਲੱਗੇ, ਸ਼ੁਭਰੀਤ ਨੇ ਵੀ ਲੈ ਲਏ, ਕਰਨ ਨੇ ਵੀ ਲੈ ਲਏ, ਚਾਚੇ ਨੇ ਵੀ ਲੈ ਲਏ, ਪਾਪਾ ਨੂੰ ਵੀ ਲੈ ਲਏ।
ਠੀਕ ਹੈ,
ਮੈਂ ਕਿਹਾ ਇੱਕ ਲੋਅਰ ਸ਼ਰਟ ਮੈਂ ਲੈ ਲਵਾਂ, ਸੁਣ ਲਓ।
ਫਿਰ ਮੈਂ ਜੀ ਪਗਾਤੀ ਨੂੰ ਖਮਾਣ ਦਵਾਤਾ।
ਖੰਨੇ ਖਮਾਣੋ ਤਾਂ ਛੱਡੋ।
ਖੰਨੇ ਦੀ ਗੱਲ ਇਹ ਵੀ ਖੰਨੇ ਮੋੜਨਾ ਔਖਾ,
ਹਾਂ,
ਹਾਂ, ਇਹ ਗੱਲ ਹੈ।
ਖਮਾਣੋ ਐ ਵੀ ਬੰਦਾ ਜਾਂਦਾ ਰਹਿੰਦਾ, ਰਸਤੇ 'ਚ ਮੋੜ ਵੀ ਦਊਗਾ।
ਹਾਂ,
ਇਹ ਗੱਲ ਬਿਲਕੁਲ ਸੀ। ਫਿਰ ਮੇਰੀ ਗੱਲ ਤਾਂ ਸੁਣ ਲਓ। ਚੱਲ ਮੈਨੂੰ ਥੋੜਾ ਜਿਹਾ ਫੀਲ ਜ਼ਰੂਰ ਹੈ, ਮੈਂ ਝੂਠ ਨਹੀਂ ਬੋਲਦੀ, ਮਾਸੀ ਨੇ ਮੈਨੂੰ ਨਾ ਕਰਤਾ ਵੀ ਸਭ ਨੂੰ ਚੀਜ਼ਾਂ ਦਵਾਤੀਆਂ, ਮੈਂ ਰਹਿ ਗਈ। ਮੇਰੀ ਕਿਸਮਤ ਦੇਖੋ, ਸੁਣ ਲਓ, ਸੁਣ ਤਾਂ ਲਓ, ਮੇਰੀ ਕਿਸਮਤ ਦੇਖੋ।
ਮਾਸੀ ਨੇ ਆ
ਅਸੀਂ ਨਿਕਲਦੇ ਤੇ ਇਹਨਾਂ ਨੂੰ ਕੋਈ ਫੈਨ ਮਿਲ ਗਿਆ, ਠੀਕ ਹੈ। ਉੱਥੇ ਭਾਈ ਖੜਾ ਤਾਂ ਮੇਰੇ ਮੂੰਹ ਨੂੰ ਦੇਖ ਲਿਆ, ਕਹਿੰਦਾ ਬੁੱਗੇ ਲੈਣਾ ਹੈ? ਮੈਂ ਕਿਹਾ ਹਾਂ। ਮੈਂ ਕਿਹਾ ਵੀਰੇ ਪਰ ਪੈਸੇ ਘੱਟ ਆ। ਮੈਨੂੰ ਮੇਰੇ ਕੋਲ 500 ਰੁਪਇਆ ਤਾਂ ਜਿਹੜਾ ਤੁਸੀਂ 1000 ਦਿੱਤਾ ਵਾ ਤਾਂ ਜੇ 500 ਦਾ। ਕਹਿੰਦਾ ਚੱਲ ਲੈ ਲਾ। 200 ਦੀ ਸ਼ਰਟ ਦੇਤੀ, 200 ਦੀ ਲੋਅਰ ਦੇਤੀ, ਮੈਂ ਖੁਸ਼।
ਉਹ ਦੋ ਦਿਨ ਚੱਲਣੀ ਆ।
ਕੁਛ ਵੀ ਆ,
ਚੱਲ ਕੋਈ ਨਾ।
ਹਾਂ, ਇਹ ਚੀਜ਼ਾਂ ਜੀ ਐਂ ਦੱਸਦੇ ਵੀ ਲਵਾਰੀ ਭਰੀ ਪਈ ਐ ਚੀਜ਼ਾਂ ਨਾਲ, ਚੀਜ਼ ਉਹ ਲਵੋ ਜਿਹੜੀ ਚੱਲੇ ਵੀ।
ਮੈਂ ਤਾਂ ਲੱਤੀ ਉਹ ਪਹਾੜ ਨੂੰ ਆ। ਲੋਰਾਂ ਲੂਰਾਂ ਨਾਲ ਨਹੀਂ ਭਰੀ ਵੀ, ਸੂਟਾਂ ਨਾਲ ਭਰੀ ਵੀ ਆ।
ਫੇਰ ਯਾਰ ਮਹਿੰਗੀ ਤੁਸੀਂ ਦਵਾਉਂਦੇ ਨਹੀਂ, ਕਹਿ ਦਿੰਦੇ ਮਹਿੰਗੀ ਲੈਣੀ ਆ।
ਤੂੰ ਆ 600 ਦਾ ਦਵਾ ਕੇ ਲੈ ਕੇ ਆਈ ਆ ਨਾ, ਹੁਣ ਕਿਹੜਾ ਲੈ ਕੇ ਆਈ ਆ?
ਅੱਗੇ ਵਾਸਤੇ ਮਾਸੀ ਥੋੜੀ ਬ੍ਰਾਂਡਰ ਲੈ ਕੇ ਆਈ।
ਮੈਂ
ਆਹ 600 ਦਾ ਦਵਾ ਕੇ ਲੈ ਕੇ ਆਈ ਆ, ਹੁਣ ਲੈ ਕੇ ਆਈ ਆ ਨਾ ਮੈਂ।
ਇਹ ਚੱਲ ਮੈਂ ਤਾਂ ਕਹਿਨੀ ਆ ਤੂੰ ਹੀ ਆ ਸਾਡਾ ਇਹ ਲੈ।
ਇਹਨੇ ਤਾਂ ਰੱਜਣਾ ਹੀ ਨਹੀਂ।
ਨਿਆਣੇ ਰੱਜਦੇ ਹੁੰਦੇ ਆ, ਤੂੰ ਕੱਪੜਿਆਂ ਨਾਲ ਰੱਜਦੀ ਆ।
ਮੇਰੇ ਤੇ ਆ ਗਈ, ਤੈਨੂੰ ਕਹਿ ਦਿੰਦੇ ਮੈਂ ਕੁਛ ਲੰਦੀ ਨਹੀਂ।
ਆਹੋ ਫੇਰ ਆਨੂੰ ਤਕਲੀਫ ਆ ਵੀ ਮੇਰੀ ਕੁੜੀ ਨੂੰ ਗਾਲਾਂ ਕੱਢਦੀ ਆ।
ਨਹੀਂ, ਇੱਕ ਗੱਲ ਸੋਚ।
ਨਹੀਂ, ਮੈਂ ਉਹ ਨਹੀਂ ਕਹਿੰਦੀ, ਮੈਂ ਐ ਕਹਿੰਦੀ ਵੀ ਚੀਜ਼ ਉਹ ਲਵੋ ਜਿਹੜੀ ਚੱਲੇ ਮਾੜੀ ਮੋਟੀ।
ਬਿਲਕੁਲ ਸਹੀ ਆ ਤੁਹਾਡੀ ਗੱਲ ਉਹ ਤਾਂ।
ਪਤਾ ਕਿਆ ਗੱਲ ਆ ਸੰਦੀਪ, ਪਰ
ਹੁਣ ਇਹਨੇ ਡਾਊਨ ਸਾਹਿਬ ਲੱਤਾ ਉਹ ਸੂਟ, ਮੈਂ ਤੈਨੂੰ ਵੀ ਰੋਕਿਆ ਗਾ, ਠੀਕ ਹੈ? ਉਹ ਇੱਕ ਵਾਰ ਪਿਆ, ਦੂਈ ਵਾਰ ਸੀ ਗਿਆ।
ਚੱਲ ਕੋਈ ਨਾ, ਹੈ ਵੀ ਤਾਂ 200 ਦਾ ਤਾਂ।
ਫਿਰ ਉਹ ਪੈਸੇ ਤਾਂ ਲੱਗੇ।
ਫਿਰ ਉਹੀ ਜੇ ਮੈਂ 6-700 ਦਾ ਲੈਂਦੀ ਫੇਰ ਤੁਸੀਂ।
ਤੂੰ ਬ੍ਰਾਂਡਡ ਕੱਪੜੇ ਲੈਣੇ ਆ, ਫਿਰ ਵੀ ਆਰਾਮ।
ਬ੍ਰਾਂਡਡ, ਓਹੋ, ਮੈਂ ਤਾਂ ਇਹਨੂੰ ਕੁਛ ਲੱਗਦੀ ਹੋ।
ਨਹੀਂ, ਤੁਸੀਂ ਤਾਂ ਕਹਿੰਦੇ ਤੇ ਮੇਰੇ ਵਿਆਹ ਨੂੰ ਬ੍ਰਾਂਡਡ ਸੂਟ ਲੈਣਾ ਫੇਰ।
ਬ੍ਰਾਂਡਡ ਸੂਟ ਨਹੀਂ ਆਉਣਾ ਹੁਣ, ਕੋਈ ਵੀ ਬ੍ਰਾਂਡਡ ਸੂਟ ਦੀ ਕੋਈ ਗਾਰੰਟੀ ਨਹੀਂ, ਮੈਂ ਬ੍ਰਾਂਡਡ ਸੂਟ ਲੈਣੇ ਨਹੀਂ।
ਨਾ ਕੁਛ ਵੀ ਆ। ਟੈਂ ਟੈਂ ਟੈਂ।
ਇਹ ਪਤਾ ਕੀ ਗੱਲ ਆ, ਤੂੰ ਐ ਸੋਚਿਆ ਕਰ ਵੀ ਪਤਾ ਨਹੀਂ ਉਹਨਾਂ ਵਿਚਾਰੀ ਨੂੰ ਗਾਹਾਂ ਕਹੇ ਜੇ ਮਿਲਣੇ ਆ।
ਬਹੁਤ ਵਧੀਆ।
ਵੀ ਆਪਾਂ ਕਹਿੰਦੇ ਨੇ ਪਰ ਪਰਿਵਾਰ ਮਾਰ ਮਾਰ ਪਰਮਾ।
ਪਰਮਾਰ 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 ਦਾ ਨਾਮ ਨਾ ਲਓ।
ਮੇਨ ਗੱਲ ਛੱਡੋ, ਅਸੀਂ ਚੱਲੇ ਆ ਜੀ ਰੋਪੜ, ਅਸੀਂ ਜਾਣਾ ਹੁਣ ਪਹਾੜ ਨੂੰ, ਸਾਰਿਆਂ ਨੂੰ ਤੁਹਾਨੂੰ ਪਤਾ ਹੀ ਆ।
ਹੂੰ ਹੂੰ
ਸਾਡੀ ਜਿਹੜੀ ਮਾਮੀ ਆ, ਮਾਮੀ ਦੀ ਕੁੜੀ ਨੂੰ ਤਾਂ ਮੈਂ ਜੀ ਲੈ ਆਈ ਸੂਟ ਖਮਾਣੋ।
ਹੂੰ ਹੂੰ
ਜਿਹੜੀ ਸਾਡੀ ਮਾਮੀ ਆ, ਮਾਮੀ ਨੂੰ ਜੀ ਅਸੀਂ ਇੱਕ ਸੂਟ ਸਵਾਤਾ ਤੇ ਦੋ ਸੂਟ ਅਸੀਂ ਹੁਣ ਮਾਮੀ ਨੂੰ ਹੋਰ ਲੈ ਆਉਣੇ ਆ,
ਲੈ ਆਉਣੇ ਮੰਮੀ, ਹਾਂ।
ਹਨਾ? ਤੇ ਮੰਮਾ ਨੇ ਕਿਹਾ ਐ ਨਾ ਨੂੰ ਕਹਿ ਤੂੰ ਮੰਮੀ ਨੇ,
ਆਹੋ ਮੰਮੀ, ਮੰਮਾ ਆਪਾਂ ਲੈ ਆਉਣੇ।
ਮੰਮੀ ਨੇ ਦੇਤੀ ਇਜਾਜ਼ਤ, ਕਹਿੰਦੀ ਵੀ ਆਪਾਂ ਹਰ ਵਾਰ ਜਾਂਦੇ ਆ ਵੀ ਹੁਣ ਜਾ ਜਾਣਾ।
ਚੱਲ ਕਈ ਵਾਰ ਪਤਾ ਕਿ ਆਪਾਂ ਨੂੰ ਸੋਚਣਾ ਪੈਂਦਾ ਹੈ ਵੀ ਜਦ ਅਗਲਾ ਸਾਡੀ ਇੰਨੀ ਮੋਹ ਮੁਹੱਬਤ ਕਰਦਾ ਹੈ, ਆਏ ਗਏ ਦੀ ਇੱਜ਼ਤ ਕਰਦੇ ਆ, ਤੇ ਕਿੰਨਾ ਮੋਹ ਸਾਡਾ ਵੀ ਫਰਜ਼ ਬਣਦਾ
ਹਾਂ
ਹਾਂ
ਵੀ ਅਸੀਂ ਵੀ ਉਹਨਾਂ ਪ੍ਰਤੀ ਕੁਛ ਕਰੀਏ।
ਕਰੀ।
ਕਰੀਏ।
ਤੇ ਕੁਛ ਜੀ ਅਸੀਂ ਚੱਪਲਾਂ ਜਿਹੀਆਂ ਲਿਆਉਣੀਆਂ ਤੇ ਚੱਕ ਚੁੱਕ ਵੀ ਲਿਆਉਣੇ ਅਸੀਂ, ਚੱਪਲ ਲਿਆਉਣੇ ਆ।
ਲੈ ਅਸੀਂ ਛੇ ਨਹੀਂ ਲੈ ਅਸੀਂ ਛੇਲੂਆਂ ਦਾ ਸਮਾਨ ਵੀ ਲਿਆਉਣਾ ਤਾਂ ਸਾਨੂੰ ਨਾਪ ਨਹੀਂ ਪਤਾ। ਛੇਲੂਆਂ ਨੇ ਕਹਿਣਾ ਸਾਨੂੰ ਨਹੀਂ ਲੈ ਕੇ ਆਏ।
ਨਹੀਂ, ਪਤਾ ਕਿਆ ਗੱਲ ਹੈ, ਮੈਂ ਸੰਦੀਪ ਤੈਨੂੰ ਇੱਕ ਗੱਲ ਕਹਿਣੀ ਆ ਵੀ ਤੂੰ ਅੱਜ ਤੇ ਬਾਅਦ ਮੇਰੀ ਕੁੜੀ ਨੂੰ ਆਖੀ ਜੇ ਕਰ।
ਖਿਜੂਗੀ ਮੈਂ, ਮੇਰੀ ਹੱਕ ਬਣਦਾ ਖਿਜਣਾ ਤਾਂ, ਮੇਰੀ
ਹੈਂ,
ਉਹ ਚਲੋ ਛੱਡੋ।
ਕੁੜੀ ਆ, ਤੇਰੀ ਜ਼ਿਆਦਾ ਹੈ।
ਪਹਿਲੇ ਮੇਰੀ ਗੱਲ ਤਾਂ ਸੁਣ। ਪਤਾ ਕਿਆ ਹੁੰਦਾ ਵੀ ਐ ਹੁੰਦਾ ਵੀ ਚੱਲ ਕੋਈ ਨਾ ਵਿਚਾਰੀ ਨੇ ਪਾ ਲੈਂਦੀ ਨੇ ਜੇ ਪਾਉਂਦੀ ਆ।
ਨਹੀਂ, ਇੱਕ ਗੱਲ ਹੈ, ਖਿਜਦਾ ਵੀ ਉਹ ਬੰਦਾ ਹੁੰਦਾ ਜਿਹੜਾ ਪਿਆਰ ਕਰਦਾ ਹੁੰਦਾ।
ਮੈਂ ਸਮਝ ਗਈ ਤੇਰੀ।
ਜਿਹਨਾਂ ਨੇ ਜਿਹਨੂੰ ਅਸਰ ਨਹੀਂ ਨਾ ਹੁੰਦਾ ਵੀ ਕਰੀ ਜਾਣ ਦੇ, ਪਾਈ ਜਾਣ ਦੇ ਡੰਗਰ ਕੱਪੜੇ, ਮੇਰੀ ਕਿਹੜਾ ਕੁਛ ਲੱਗਦੀ ਹੈ।
ਉਹ ਮੇਰੀ ਗੱਲ ਸੁਣ, ਮੇਰੀ ਵੀ ਗੱਲ ਸਮਝ ਵੀ ਪਤਾ ਨਹੀਂ ਹੁਣ ਵਿਚਾਰੀ ਨੂੰ ਕਹਾਂ ਅੱਗੇ ਕਹੇ ਜੇ ਮਿਲਣੇ ਕਹੇ ਜੇ ਨਹੀਂ।
ਅਜੀ ਉਹ ਤਾਂ ਠੀਕ ਆ ਤੁਹਾਡੀ ਗੱਲ। ਯਾਰ ਮੰਮੀ ਚੰਗਾ ਹੀ ਮਿਲਦੇ ਹੁੰਦੇ, ਮਾੜਾ ਸੋਚਣ ਦੀ ਲੋੜ ਹੀ ਨਹੀਂ।
ਜਿਹੜੇ ਨਾ ਰੱਬ ਦੇ ਉੱਪਰ ਕਰਮ ਲਿਖੇ ਹੋਏ ਆ ਧੀਆਂ ਦੇ, ਠੀਕ ਹੈ, ਉਹ ਇਹਨੂੰ ਉਹੀ ਜਿਹੀ ਚੀਜ਼ ਮਿਲ ਜਾਣੀ।
ਲਿਖੇ ਵੇ ਤਾਂ ਹੈਗੇ ਆ। ਮੇਰੀ ਗੱਲ ਸੁਣ, ਮੈਂ ਸਮਝ ਗਈ ਵੀ ਚਲੋ
ਹੁਣ ਆਪਣੇ ਕਰਮ ਕਿਤੇ ਚੰਗੇ ਲਿਖੇ ਹੋਏ ਤੇ ਆਪਾਂ ਇੰਨੇ ਸੋਹਣੇ ਚੰਗੇ ਘਰ ਚ ਆ ਗਈਆਂ।
ਮੈਂ ਉਹੀ ਗੱਲ ਕਰਦੀ ਆ, ਮੈਂ ਤਾਂ ਇਹ ਗੱਲ ਕਹਿੰਦੀ ਆ ਵੀ ਚੱਲ ਮੇਰੀ ਨਹੀਂ, ਪਰਮਾਤਮਾ ਸਭ ਦੀ ਧੀ ਪੁੱਤ ਨੂੰ ਖੁਸ਼ ਰੱਖੇ, ਠੀਕ ਆ? ਖਾਸ ਕਰਕੇ ਧੀਆਂ ਬਹੁਤ ਖੁਸ਼ ਰਹਿਣਗੀਆਂ, ਬਹੁਤ ਜ਼ਿਆਦਾ ਜ਼ਰੂਰੀ ਹੈ।
ਉਹ ਖੁਸ਼ ਆ, ਉਹ ਰੋਂਦੀ ਆ।
ਹੈ ਬਈ ਕੋਈ ਗੱਲ ਨੀ, ਵਿਚਾਰੀ ਪਾਉਂਦੀ ਆ, ਪਾ ਲੈਣ ਦੇ।
ਇਹ ਯਾਰ ਮਾਸੀ ਕਹਿ ਦੇ ਹੁਣ ਗੱਲ ਖਤਮ ਕਰਕੇ, ਠੀਕ ਹੈ। ਇੱਕ ਕਿਆ ਜਾਂਦਾ ਹੈ।
ਉਹ ਬਾਈ ਮੈਂ ਤਾਂ ਝਿੜਕੂੰਗੀ।
ਇਹ ਯਾਰ ਫਿਰ ਤੂੰ
ਮਾੜਾ ਜਿਹਾ ਰਾਹ ਸੀ।
ਬਸ ਮੈਂ ਐ ਆੜ ਕਵਾੜ ਮੈਨੂੰ ਵਧੀਆ ਨਹੀਂ ਲੱਗਦਾ, ਮੈਂ ਨਹੀਂ
ਮੈਂ ਤਾਂ ਆਪ ਕਹਿੰਦੀ ਹਾਂ ਜੈਸਮੀਨ ਆਤੇ ਆਰ ਕੁਆੜ ਨਹੀਂ ਲੈਣਾ, ਮਾਸੀ ਬ੍ਰਾਂਡਡ ਦਵਾਉਗੀ ਤੁਹਾਨੂੰ।
ਲੈ ਮਾਸੀ ਨੇ ਕਹਿਣਾ ਫਿਰ ਮਹਿੰਗੇ ਬਹੁਤ ਆ, ਫੇਰ ਲੈ ਲਿਓ।
ਬ੍ਰਾਂਡਡ ਟੌਪ ਵੀ ਦਵਾਇਆ ਤਾਂ ਪਾਇਆ ਹੋਇਆ ਦਿਖਿਆ ਨਹੀਂ ਉਹ।
ਪਿਆ ਏ। ਉਹਦਾ ਗਲ ਬਹੁਤ ਜ਼ਿਆਦਾ ਬੜਾ ਡੀਪ ਆ ਨਾ।
ਆਹ ਫਿਰ ਠੀਕ ਆ, ਕਿਉਂ ਪਾਵੇ?
ਪਾਇਆ ਤਾਂ ਲੱਤਾ ਤਾਂ ਹੈ ਫਿਰ ਐ ਨਾ ਨਾ ਕਹਿ।
ਕਿਉਂ ਲਵੇ?
ਅਗਲੀ ਨੇ ਕੈਟਬਿਲ ਕੰਪਨੀ ਦਾ ਲੱਤਾ ਨਾ ਕੁੜਤਾ।
ਬਹੁਤ ਵਧੀਆ ਲੱਤੇ ਜੀ, ਬੱਚਿਆਂ ਨੂੰ ਕੱਪੜੇ ਬਹੁਤ ਵਧੀਆ ਲੱਤੇ।
ਨਹੀਂ ਆਏ ਤਾਂ ਮਾਸੀ ਸਿਰ
ਤੇ ਅੱਗੇ ਵਾਸਤੇ ਵੀ ਇਸ ਤਰ੍ਹਾਂ ਹੀ ਲੈ।
ਮਾਸੀ ਇੱਕ ਗੱਲ ਆ ਮੇਰੀ, ਜਿਹੜੀ ਮਰਜ਼ੀ ਵੀਡੀਓ ਖੋਲ ਕੇ ਦੇਖ ਲੈ, ਅਸੀਂ ਇੱਕੋ ਗੱਲ ਕਹਿੰਦੇ ਆ ਵੀ ਮਾਸੀ ਹੋਵੇ ਤਾਂ ਸਾਨੂੰ ਚੀਜ਼ ਦਵਾਉਂਦੀ ਆ। ਪੁੱਛ ਲਓ, ਮੂੰਹ ਪਰ ਗਵਾਹ ਏ।
ਹੋਰ ਚਾਚੇ ਸੁਣਨਾ ਹੀ ਪਵੇ।
ਚਾਹੇ
ਉਹ ਤਾਂ ਲੈ ਗਈ ਮੈਨੂੰ, ਲੈ ਗਈ ਮੈਨੂੰ ਚਮਕੌਰ, ਮੰਮੀ ਆਏ ਦਵਾ ਦੇ, ਮੰਮੀ, ਮੰਮੀ ਪਲੀਜ਼ ਦਵਾ ਦੇ, ਦਵਾ ਦੇ। ਤੇ ਮੈਂ ਦਵਾਉਣ ਲੱਗੀ, ਗੁਣ ਤੇਰੇ ਗਾਵੇ।
ਪੁੱਛ ਲਓ ਭਾਈ ਨੂੰ, ਪੁੱਛ ਲਓ ਭਾਈ ਨੇ ਇੱਕ ਗੱਲ ਕਹਿਣਾ, ਕਹਿੰਦਾ ਤੁਸੀਂ ਮਾਸੀ ਓ ਲਿਆਇਆ ਕਰੋ।
ਹਾਰ ਕੇ ਭਾਈ ਨੇ ਕਹਿ ਦਿੱਤਾ, ਕਹਿੰਦਾ ਵੀ ਮੰਮੀ ਨੂੰ ਰਹਿਣ ਦੇ ਕਰੋ।
ਤੁਸੀਂ ਮਾਸੀ ਲਿਆਇਆ ਕਰੋ।
ਮਾਸੀ ਐ ਸੋਚਦੀ ਆ ਵੀ ਚੱਲ ਨਿਆਣਾ ਚੀਜ਼ ਮੰਗਦਾ ਲੈ ਲਓ, ਇੱਥੇ ਲੈ ਕੇ ਤਾਂ ਜਾਣਾ ਕੁਝ ਵੀ ਨਹੀਂ।
ਇਹ ਯਾਰ ਦਵਾਉਂਦੀ ਤਾਂ ਮੈਂ ਵੀ ਆ।
ਪਰ ਕਈ ਵਾਰ ਨਾ ਮੈਨੂੰ ਵੀ ਬਾਈ ਦੇ ਛਿੱਤਰਾਂ ਤੋਂ ਡਰ।
ਉਹ ਤਾਂ ਚੱਲ ਠੀਕ ਆ, ਤੂੰ ਆਪਣੀ ਜਗ੍ਹਾ ਠੀਕ ਆ, ਪਰ ਇਹ ਗੋਬੇ ਤੇਰੇ ਗਾਉਣ ਲੱਗ ਜਾਂਦੇ ਜਾ ਕੇ।
ਹੁਣ ਦੇਖ ਸਾਡੇ ਨਾਲ ਹੈਗਾ ਤਾਂ 2 ਦਿਨ ਹੋ ਗਏ, ਹੁਣ ਸਾਡੇ ਨਾਲ ਵਿੱਕੀ ਤਾਂ ਆਪਾਂ ਨੂੰ ਕੋਈ ਡਰ ਨਹੀਂ ਤਾਂ ਹੈਗਾ।
ਬਥੇਰਾ ਸਮਾਨ ਲੱਤਾ ਸੀ।
ਕੱਲਿਆਂ ਨੇ, ਆਪਾਂ ਨੂੰ ਡਰ ਆ ਵੀ ਪੈਸਾ ਲਿਮਟ ਮਾ ਖਰਚੇਂਗੇ। ਵਿੱਕੀ ਨਾਲ ਐ ਆ ਵੀ ਵਿੱਕੀ ਨੂੰ ਵੀ ਪਤਾ ਵੀ ਕੋਈ ਅਸੀਂ ਗਲਤ ਚੀਜ਼ ਨਹੀਂ ਲੈਣੀ। ਜਿਹੜੀ ਚੀਜ਼ ਲੈਂਦੇ ਆ।
ਨਾਲੇ ਇਹ ਨੀ ਭੁੱਲ ਜਾਓ।
ਲਿਸਟ 'ਚ ਲਿਖਿਆ ਹੋਇਆ ਜੀ, ਪੰਜ ਚਾਕੂ, ਪੰਜ ਚਮਚੇ ਜੋੜੀਆਂ, ਚੱਪਲਾਂ 8 ਵਾਰ ਨੰਬਰ ਸਾਈਜ਼। ਸੁੱਖਾ ਭੈਣ ਜੀ ਨੇ ਕਹਾ ਤਾਂ ਆਪਣਾ ਤਾਂ ਦੋ ਪਾ ਕੇ ਦਿੱਤਾ।
ਹਾਂ, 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 ਹਾਂ।
ਤੇ ਦੋ
ਕਸ਼ਹਿਰੇ ਚਾਚੇ ਦੇ ਡੈਪਰ, ਸ਼ਿਮਲਾ ਮਿਰਚ, ਨਹੀਂ ਸ਼ਿਮਲਾ ਮਿਰਚ ਨਹੀਂ, ਮਿਰਚਾਂ।
ਰੱਬ ਦਾ ਲੱਗਿਆ ਮੇਰੇ ਯਾਦ ਆਇਆ ਤਾਂ ਕੁਛ।
ਲਿਖੋ, ਲਿਖੋ ਪੈਨਸਿਲ।
ਕਰਨ ਦੇ ਪਟਕੇ।
ਲਿਖੋ, ਪਿੱਛੇ ਉਹ ਪਿਆ ਪੈਨ।
ਬਲੈਕ ਲਿਖਦੇ, ਰੈੱਡ ਲਿਖਦੇ, ਇਹ ਕਿਹੜਾ ਰੰਗ ਬਰੰਗੇ ਜੇ।
ਪਟਕਾ,
ਚਾਰ ਕੁ ਲੈ ਆਈ। ਹੁਣ ਪਤਾ ਕਿ ਥੋੜੇ ਜਿਹੇ ਜ਼ਿਆਦਾ ਬੜੇ ਆਉਂਦੇ ਉਹਦੇ ਪਟਕੇ।
ਮੈਂ ਉਹੀ ਤਾਂ ਕਹਿਣੀ ਆ, ਅੱਗੇ ਲੈਂਦੇ ਆ ਆਪਾਂ ਇੱਕ, ਯਾਨੀ ਕਿ 1 ਮੀਟਰ ਲੈਂਦੇ ਆ, ਉਹ ਚੋਂ 80 ਦਾ ਤਿਆਰ ਕਰਦੇ ਆ।
80, ਹਾਂ।
ਹੁਣ ਪੂਰਾ 1 ਮੀਟਰ ਦਾ ਹੀ ਪਟਕਾ ਕਰਦੇ ਬੰਨਿਆ ਜਾਂਦਾ।
ਇੱਕ ਪਟਕਾ, 1 ਮੀਟਰ।
ਉਹਨੂੰ ਮੈਂ ਆ ਕੇ ਲੇੜ ਦੇਣਾ, ਉਹ 1 ਮੀਟਰ ਦੇ ਪਟਕੇ ਨੂੰ ਆਪਾਂ ਭਿਓ ਕੇ ਭਿਓ, ਡੋਬ ਕੇ ਭਿਓ ਦਾਂਗੇ ਫਿਰ ਉਹ ਤੇ ਉਹਨੂੰ ਦੋ ਤਿੰਨ ਚਿੱਟੇ ਰੁਮਾਲ ਵੀ, ਕਿਉਂਕਿ ਪਹਾੜ ਦੇ ਵਿੱਚੋਂ ਇੰਨਾ ਚਿਰ ਪਟਕਾ ਨਹੀਂ ਰੱਖ ਸਕਦਾ ਸਿਰ ਤੇ।
ਮੀਟਰ ਮੀਟਰ ਦੇ ਲਿਆਈ ਤਿੰਨ ਚਾਰ ਪਟਕੇ।
ਰੁਮਾਲ ਬੰਨੂਗਾ। ਚਿੱਟੇ ਰੁਮਾਲ ਵੈਸੇ ਤੁਸੀਂ ਲਿਆਏ ਕਿੱਥੇ ਤੋਂ? ਤੇ ਇੱਕ ਤਾਂ ਹੈਗਾ ਹੁਣ, ਇੱਕ ਉਹਦੇ ਬੰਨਿਆ ਹੋਇਆ ਤਾਂ।
ਚਲੋ ਉਹ ਤਾਂ ਦੇਖ
ਉਹ ਤੇ ਮਿਲ ਜਾਣੇ। ਉਹ ਜੈਸਮੀਨ ਜਿਹੜੀ ਉਹਨਾਂ ਦੀ ਦੁਕਾਨ ਆ।
ਇਹਨਾਂ ਦੀ, ਉਹ ਕਿਆ ਨਾਮ ਆ ਉਹਨਾਂ ਦੇ, ਮੈਂ ਸਮਝ ਗਈ, ਬਸ ਸਮਝ ਗਈ ਮੈਂ।
ਮਿਲ ਜਾਂਦਾ ਉਹਨਾਂ ਤੇ।
ਜਿੱਥੇ ਤੇ ਬੁਣਨ ਬਣਾਈਏ ਦਾ ਵੀ ਦੁਕਾਨ ਸਮਾਨ ਮਿਲ ਜਾਂਦਾ, ਉਹ ਬੁਣਨ ਬਣਾਈਏ ਦਾ ਵੀ ਸਮਾਨ ਮਿਲ ਜਾਂਦਾ। ਉਹ ਮਾਸੀ ਤੂੰ ਇੰਨਾ ਤਾਂ ਨਾਮ ਲੈਂਦੀ ਹੁੰਦੀ ਆ, ਬਖਤਾਵਰ ਮੱਲ ਦੇ ਨਾਲ ਵਾਲਿਆਂ ਤੇ ਮਿਲ ਜਾਣਾ।
ਅੱਛਾ।
ਅੱਛਾ, ਤੇ ਪਹਿਲਾਂ ਉਹ ਤਾਂ ਦੇਖੋ ਮਾਸੀ, ਮੰਮੀ ਦੇ ਸਾਈਜ਼।
8 ਸਾਈਜ਼ ਮੈਨੂੰ ਪਤਾ ਮੰਮੀ ਦਾ।
ਬਸ ਫਿਰ ਠੀਕ ਆ, ਚਲੋ।
ਵੀ ਲਿਖੋ।
ਨਹੀਂ, ਬਸ ਠੀਕ ਆ, ਸਲਿੱਪ ਪਾੜੋ ਪਿੱਛੇ ਤੇ।
ਪੈਸੇ ਪੂਸੇ ਸੁੱਖ ਮੈਂ ਜੀ।
ਤੇ ਪੈਸੇ ਤਾਂ ਹੁਣ ਪਤਾ ਨਹੀਂ ਕਿੰਨੇ ਦੇ ਹੋਣੇ ਮੰਮੀ, ਥੋੜੇ ਜਿਹੇ ਫਾਲਤੂ ਹੀ ਦੇ ਦੇ ਬੇਸ਼ੱਕ, ਐਂ ਪੁੱਛ ਲਈ ਕਿੱਥੇ ਕਿੱਥੇ ਖਰਚੇ ਆ।
ਰਿਮੋਟ ਲਿਖ, ਟੀਵੀ ਦਾ ਰਿਮੋਟ ਸਭ ਤੋਂ ਜ਼ਿਆਦਾ ਜ਼ਰੂਰੀ।
ਲੈ ਮੇਰੇ ਯਾਦ ਆ।
ਰਿਮੋਟ ਤਾਂ ਸਾਨੂੰ ਪਹਿਲਾਂ ਹੀ ਯਾਦ ਆ।
ਯਾਰ ਪਹਿਲਾਂ ਜਾਂਦੇ ਵੀ ਤੁਸੀਂ ਰਿਮੋਟ ਲਈ।
ਮੈਂ ਨਾ ਆਪਣੇ ਸ਼ੀਸ਼ੇ ਫੋਨ ਤੈਂ ਵੀ ਆਪਣੇ ਫੋਨ ਦਾ ਕਵਰ ਲੈਣਾ ਤੇ ਮੈਂ ਵੀ ਆਪਣੇ ਫੋਨ ਦਾ ਸ਼ੀਸ਼ਾ ਪਾਉਣਾ, ਟੁੱਟ ਗਿਆ ਸਾਰਾ, ਗਿਰ ਕੇ ਫੁੱਟ ਗਿਆ।
ਲਵਾਂਗੇ। ਹਾਂ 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 ਹਾਂ।
ਕਵਰ ਇਹੋ ਜਿਹਾ ਲਈ ਵੀ ਤੇਰੇ ਫੋਨ ਦੇ ਪਿੱਛੇ ਕੁਝ ਦਿਖੇ ਨਾ ਫੇਰ।
ਹੂੰ ਹੂੰ ਹੂੰ। ਆਹ ਦੇਖੋ, ਠੀਕ ਆ।
ਜਿਵੇਂ ਪੈਸੇ ਪੂਸੇ ਪਾ ਲੈਂਦੀ, ਮੈਂ ਕੰਨ ਕਰ ਦਿੰਦਾ, ਪੈਸੇ ਚੱਕੀ ਫਿਰਦੀ ਹੈ।
ਦੇਖ ਲਓ, ਕਰਨ ਨੂੰ ਬਹੁਤ ਰਹਿੰਦਾ ਹੈ।
ਚੱਲ ਫੋਨ ਦਾ ਕਵਰ ਜੋਗੇ ਤੇਰੇ ਕੋਲ ਹੈਗੇ ਆ ਪੈਸੇ, ਮੈਂ ਸ਼ੀਸ਼ਾ ਵੀ ਪਵਾ ਦੇਣਾ ਨੇ, ਠੀਕ ਆ।
ਮੇਰੇ ਕੋਲ ਹੈਗੇ ਦੱਤੇ, ਮੈਂ ਦੱਤੇ ਉਹਦੇ ਚੋਂ ਲੈ ਲਿਓ।
ਆ ਵੀ ਇਹਨੇ ਪਵਾ ਦੇਣਾ, ਮੇਰਾ ਟੁੱਟ ਗਿਆ ਸਾਰਾ ਗਰੀਬ। ਫਿਰ ਇਹਨੇ ਸਕਰੀਨ ਦੇ ਟੁੱਟ ਗਿਆ ਇਹਨਾਂ ਨੇ ਰਿਮੋਟ ਤੇ ਲੈ
ਜੇ ਹੋਇਆ ਵਿੱਚ ਕਵਰ ਵੀ ਪਵਾ ਲਾਂਗੇ, ਕੋਈ ਇਸ਼ੂ ਨਹੀਂ ਹੈ।
ਕਵਰ ਨਹੀਂ ਨਾ ਲਈ, ਕਵਰ ਬਹੁਤ ਸੋਹਣਾ ਜਿਹੜੀ ਮੇਰੀ ਧੀ ਨੇ ਮੈਨੂੰ ਦਸ ਸਭ ਤੋਂ ਬਾਅਦ ਨਾ ਮੈंने ਕਵਰ ਕੰਨਾਂ ਨੂੰ ਨਹੀਂ ਬਣੀ।
ਚੱਲ ਠੀਕ ਹੈ। ਠੀਕ ਆ ਵੀ ਮੈਂ ਗੱਲ ਕਰਦੀ ਆ, ਮੈਂ ਤਾਂ ਕੋਈ ਗੱਲ ਨਹੀਂ।
ਨਹੀਂ, ਇੰਨੇ ਫਾਲਤੂ ਪੈਸੇ ਨਹੀਂ ਫੁੱਕਿਆ, 250 ਦਾ ਕਵਰ ਆ। ਪੈਸੇ ਐ ਤਾਂ ਹੈਗਾ 200 ਰੁਪਏ ਧੋਤਾ ਦੇ।
ਆਹੋ ਚੱਲ। ਚਲ ਵਿੱਚ ਰੱਖ ਲਾ ਮਾਸੀ, ਕਈ ਵਾਰ ਜੇ ਮੇਰੇ ਕੋਲ ਘੱਟ ਗਏ ਫਿਰ ਮੈਂ ਤੇਤੇ ਲੈ ਲੂੰਗੀ। ਵੈਸੇ ਮੈਂ 500 ਲਾਉਂਗੀ।
ਧੋਤੇ ਹੋਏ ਮੈਂ ਹੁਣ ਲੈ ਲੈ ਲਾ, ਤੂੰ ਚੱਲਣੇ ਚਾਹੀਦੇ ਤੇਰੇ ਕੋਲ।
ਚਲਾ ਦਣੇ ਮੈਂ ਇਹ ਕਾਹਦੀ ਗੱਲ ਕਰਦੀ ਆ ਮੈਂ, ਪਹਿਲਾਂ ਹੀ ਕਹੋ ਤੁਸੀਂ।
ਦੇਤੇ ਬਈ, ਹੁਣ ਤੈਂ ਨਾ ਕਹਿ ਸਕਦੀ ਵੀ ਤੂੰ ਕੁੜੀ ਨੂੰ ਕੁਛ ਦਵਾਇਆ ਨਹੀਂ।
ਉੱਥੇ ਜਾ ਕੇ ਦੁਕਾਨ ਕੋ ਕਹਿੰਦੀ ਮੇਰੀ ਮਾਸੀ ਆ ਗਈ।
ਖੰਨ ਮਾਰੋ, ਕੱਲ ਲੈ ਕੇ ਆਏ ਆ ਸਾਰੀਆਂ ਚੀਜ਼ਾਂ।
ਨਾ ਇਹ ਤਾਂ ਅਸੀਂ ਲੈ ਆਏ, ਅੱਧ ਤੇ ਬਾਅਦ ਸ਼ਾਪਿੰਗ ਕਰੇ ਆਏ।
ਬੰਦ ਆ ਬਸ, ਹੁਣ ਇਹਨਾਂ ਦੀ ਕੋਈ ਸ਼ਾਪਿੰਗ ਨਹੀਂ, ਇੱਕ ਚੱਪਲਾਂ ਦੀ ਜੋੜੀ ਰਹਿੰਦੀ ਹੈ ਬਸ।
ਹਾਂ, ਹੁਣ ਨਹੀਂ ਕੁਛ ਵੀ ਲੈ ਹੋਣਾ। ਬਸ ਬਾਕੀ ਫਿਰ ਕੋਈ ਫੰਕਸ਼ਨ ਫੁੰਕਸ਼ਨ ਆਊਗਾ।
ਬਾਲੇ ਵੈਸੇ ਨਾ ਲਿਖਦੇ ਤਾਂ ਮੈਂ ਬਣਾ ਤਾਂ ਦਿੱਤਾ ਪੀਏ, ਜਿੱਦਣ ਲਿਖ ਕੇ ਨਾ ਖਾਲਾ ਪਾਣਾ ਉਧਰ ਦੱਸਣਾ।
ਅੱਜ ਰਮਨ ਦੀਦੀ ਦੇ ਮੁੰਡੇ ਦਾ ਜਨਮ ਦਿਨ ਵੀ, ਉਹਨੂੰ ਵਧਾਈਆਂ ਵੀ ਦੇ ਦਿਓ।
ਉਹ ਹਰਕੀਰਤ ਦਾ ਵਿਸ਼ ਵੀ ਕਰਨੀ ਭੁੱਲ ਗਏ, ਹੁਣੇ ਆਪਾਂ
ਹਾਂ,
ਉਹ ਇਹਦੇ ਬਰਥਡੇ ਦੇ ਯੂਨੀਅਨ ਦਾ ਕਰ ਦੋ ਵੀ ਇਹਦੇ।
ਮੈਸੇਜ ਕਰ ਦਿੰਦੇ ਆ। ਹੈਪੀ ਬਰਥਡੇ ਹਰਕੀਰਤ ਪੁੱਤ, ਤੈਨੂੰ ਸਭ ਨੂੰ
ਹਾਂਜੀ ਭਾਈ, ਤੁਸੀਂ ਵੀ ਕਹਿ ਦਿਓ।
ਹੈਪੀ ਬਰਥਡੇ ਹਰਕਿਰਤ, ਪ੍ਰਮਾਤਮਾ ਤੁਹਾਨੂੰ ਲੰਬੀ ਉਮਰ।
ਲਓ ਉਮਰ।
ਤੇਰੀਆਂ ਨਾਨੀਆਂ ਨੇ ਤੈਨੂੰ ਵਿਸ਼ ਕਰਤਾ।
ਹਾਂਜੀ ਭਾਈ ਪੁੱਤ, ਮਾਸੀ ਵੱਲੋਂ ਵੀ ਤੈਨੂੰ ਹੈਪੀ ਹੈਪੀ ਵਾਲਾ ਬਰਥਡੇ। ਠੀਕ ਆ ਬਾਬਾ ਜੀ। ਤੇਰੀ ਛੋਟੀ ਮਾਸੀ ਸੁੱਤੀ ਪਈ ਆ, ਮਾਮਾ ਮਾਮਾ ਹਲੇ ਬੀਜੀ ਆ ਥੋੜਾ ਜਿਹਾ, ਤਾਂ ਇਸ ਕਰਕੇ।
ਛੋਟੀ ਮਾਸੀ ਸੁੱਤੀ ਪਈ ਐ, ਉਹਨੂੰ ਘਰੇ ਛੱਡ ਕੇ। ਮਾਮਾ ਬਿਜ਼ਨਸ ਚੱਲਦਾ ਮਾਮੇ ਦਾ।
ਹਾਂ ਠੀਕ ਆ, ਦੇਖੋ ਕਿੰਨੀ ਸੋਹਣੀ ਫੋਟੋ ਦੇਖੀ ਲੈ।
ਹਾਂ,
ਵਾਹ, ਚਲੋ ਜੀ ਫਿਰ ਠੀਕ ਆ, ਅਸੀਂ ਹੁਣ ਤੁਹਾਨੂੰ ਰੋਪੜ ਜਾ ਕੇ ਮਿਲਾਂਗੇ।
ਇਹ ਵੀ 100 ਦਾ।
ਇਹ 80 ਰੁਪਏ।
ਲੋ ਜੀ, ਹੁਣ ਸਾਡੀ ਬੈਗਾਂ ਦੀ ਜਿਹੜੀ ਸ਼ਾਪਿੰਗ ਉਹ ਜੀ ਚੱਲ ਰਹੀ ਹੈ ਨਾਲ ਦੀ ਨਾਲ। ਠੀਕ ਹੈ, ਹੈਗਾ ਤਾਂ ਹੈਗਾ ਤੁਹਾਡੇ ਕੋਲ ਇੱਕ ਹੱਥ 'ਚ ਫੜਿਆ ਬਾਈ ਜੀ।
ਇੱਕ ਚ ਖਾਣਾ ਖੂਣਾ ਪਾਉਣ ਨੂੰ ਠੀਕ ਰਹਿੰਦਾ। ਆਹ ਦੇ ਦੇ,
ਇਹ 140 ਰੁਪਏ ਦਾ ਜੀ।
ਆਹ ਲੈ ਲਓ ਫਿਰ।
ਇਹ ਜ਼ਿਆਦਾ ਮਹਿੰਗਾ
ਅਲੱਗ ਅਲੱਗ ਹੈ ਜੀ, ਉਹ ਅਲੱਗ, ਉਹਦੇ ਅੰਦਰ ਕੱਪੜਾ ਜਿਹੜਾ ਰੈਕਸੀਨ ਲੱਗੀ ਹੋਈ ਹੈ, ਤਾਂ ਹੀ ਤਾਂ ਥੋੜ੍ਹਾ ਜਿਹਾ ਫਰਕ ਹੈ।
ਇਹਦਾ।
ਇਹ ਰੈਕਸੀਨ, ਇਹਦੇ 'ਚ ਸਾਰੀ ਮੈਟ ਲੱਗੀ, ਇੱਕ ਤਾਂ ਸਾਰਾ ਬੰਦ ਹੈ ਪ੍ਰੋਪਰ, ਤੇ ਦੂਜਾ ਉਹਦੇ 'ਚ ਸਾਰਾ ਮੈਟ ਜਾਂ ਘੁਲਣ ਵਾਲਾ ਚੱਕਰ ਨਹੀਂ। ਆਹ ਚੀਜ਼ ਦਾ ਫਰਕ ਪੈ ਜਾਂਦਾ, ਇਹ ਘੁਲਣ ਲੱਗ ਜਾਂਦਾ ਕੁਛ ਟਾਈਮ ਬਾਅਦ, ਉਹ ਘੁਲਦਾ ਨਹੀਂ ਹੈਗਾ।
ਪਰ ਤੁਸੀਂ ਕੋਈ ਨਾਰਮਲ ਜਿਹਾ ਹੀ ਲਓ।
ਮੈਂ ਤਾਂ ਆਪਣੇ ਵਾਸਤੇ ਲੈਣਾ।
ਫਿਰ ਵਧੀਆ ਹੈ, ਚੀਜ਼ ਚੱਲੇਗੀ।
ਮੈਂ ਤਾਂ ਦੂਆ ਜਿਹੜਾ ਗੱਡੀ 'ਚ ਪਿਆ, ਉਹਦੇ ਵਿੱਚ ਖਾਣਾ ਖੂਣਾ ਪਾਈ ਉਹ
ਪਾ ਲਓ।
ਚੱਲ ਰਹਿਣ।
ਬਸ ਮੁੜ ਗਿਆ ਮੂੰਹ, ਮੂਡ ਖਤਮ ਹੋ ਗਿਆ। ਕਹਿੰਦੇ ਇੱਥੇ ਪੱਕੇ ਰੰਗ ਦੀਆਂ ਪੱਗਾਂ ਸਹੀ ਰੇਟਾਂ ਤੇ ਮਿਲਦੀਆਂ ਹਨ।
ਕਿੰਨੇ ਦਾ ਇੱਕ ਜਿਆ
ਇੱਥੇ ਲੈਣੇ ਆ ਜੀ ਅਸੀਂ।
ਕੱਲਾ ਪੱਕਾ ਨਾ। ਹਾਂ, ਉਹ ਕਿੰਨੇ ਦਾ?
50 ਰੁਪਏ ਦਾ।
ਦਿਖਾ ਦੋ, ਇੱਕ ਬਲੈਕ ਰੰਗ ਦਿਖਾ ਦੋ।
ਪਟਕਿਆਂ ਖਾਤਰ ਆਇਓ ਲੈ ਲੈਣਾ।
ਪੱਟਰ ਘਰੇ ਜਾ ਕੇ ਲੈਣ ਲੈਣਾ, ਪੱਟ ਕੇ ਦੇ ਦੇਣਾ 1 ਮੀਟਰ।
ਹਾਂ।
ਉਹ ਛੋਟਾ ਹੋ ਗਿਆ, ਉਹਦੇ ਆਉਂਦਾ ਨਹੀਂ, ਬੰਨਿਆ ਨਹੀਂ ਜਾਂਦਾ।
ਮੈਂ ਤੁਹਾਨੂੰ ਕਰਕੇ ਦਿਖਾਉਂਦਾ ਇੱਕ, ਤੁਸੀਂ ਆਈਡੀਆ ਦੇ ਦਿਓ।
ਹਾਂ, ਕਿਉਂਕਿ ਨਾ ਬੰਨਿਆ ਨਹੀਂ ਜਾਂਦਾ ਫਿਰ ਉਹ ਬੱਚੇ ਦੇ।
ਹੂੰ।
ਇੰਨੇ ਕੁ ਸਾਲ ਦਾ ਬੱਚਾ ਹੈ?
ਉਹ ਹੈਗਾ 11 ਸਾਲ ਦਾ।
ਆਹ ਦੇਖੋ ਜੀ, ਇੰਨਾ
ਆ ਜਾਊਗਾ ਤਾਂ ਆਰਾਮ ਨਾਲ।
ਆਹ ਦੇ ਦੋ।
ਇਹ ਬੜੇ ਬੱਚੇ ਨੂੰ ਦਿੰਦੇ
ਮੈਨੂੰ ਹੁਣ ਇਹ ਲੱਗਦਾ ਵੀ ਇਹ ਜ਼ਿਆਦਾ ਬੜਾ।
ਨਹੀਂ ਨਹੀਂ, ਨੇੜਨਾ ਵੀ ਆ ਨਾ।
ਹਾਂ ਚਲੋ, ਤਾਂ ਬਾਅਦ ਚੋਂ ਕਟਿੰਗ ਵੀ ਹੋ ਜੂ।
ਥੋੜਾ ਜਿਹਾ ਨੇੜਿਆ ਵੀ ਜਾਣਾ।
ਲਾਈਵ ਚੱਲ ਰਿਹਾ।
ਹਾਂ ਭਾਜੀ, ਲਾਈਵ ਚੱਲ ਰਹੀ ਹੈ, ਦੇਖ ਲਓ, ਪਤਾ ਲੱਗ ਜਾਣਾ ਇੱਥੇ ਜਿੰਨੇ ਵੀ ਮੇਰੀਆਂ ਮਾਮਾ ਚਾਚੀਆਂ ਤਾਈਆਂ ਬੈਠੇ, ਉਹਨਾਂ ਨੇ ਜਦੇ ਕਹਿਣਾ 11 ਸਾਲ ਦੇ ਬੱਚੇ ਲਈ ਕੱਪੜਾ ਬਹੁਤ ਜ਼ਿਆਦਾ ਜਾਂ ਘੱਟ ਆ।
ਕੋਈ ਗੱਲ ਨਹੀਂ। ਇੱਕ ਨਾ ਆਹ ਕਲਰ ਦੇ ਦਿਓ।
ਹਾਂ, ਜਿਵੇਂ ਸਬਜ਼ੀ 'ਚ ਨੂਣ ਪਾਏ ਜ਼ਿਆਦਾ ਦਾ ਹੱਲ ਨਹੀਂ ਹੁੰਦਾ, ਐਵੇਂ ਇੱਥੇ ਕੱਪੜੇ 'ਚ ਜ਼ਿਆਦਾ ਲੈਣ ਦਾ ਹੱਲ ਆ। ਠੀਕ ਨਹੀਂ ਭਾਜੀ? ਇੱਕ ਆਹ ਰੰਗ ਲੈਣਾ ਜੀ ਅਸੀਂ, ਲਾਲ ਰੰਗ ਦਾ, ਠੀਕ ਹੈ।
ਲਾਲ ਨਹੀਂ ਹੈਗਾ ਇਹ, ਮਹਿਰੂਨ ਕਲਰ ਹੈ।
ਮਹਿਰੂਨ, ਅੱਛਾ। ਬਸ ਚਾਰੇ ਲੈਣੇ ਆ?
ਤਿੰਨ ਲੈਣੇ ਆ, ਦੋ ਲਈਆਂ ਹਨਾ।
ਅੱਛਾ, ਔਖਾ ਨਹੀਂ, ਇਹਨਾਂ ਦੇ ਦੋ ਦੋ ਨਹੀਂ ਬਣ ਜਾਣੇ?
ਚੌਥਾ ਕਿਹੜਾ ਲੈ ਲਿਆ ਤਾਂ ਮੈਂ ਕੁਝ ਵੀ ਨਹੀਂ। ਇੱਕ ਇੱਕ ਕੇ ਬਣਨਾ।
ਅੱਛਾ,
ਇੱਕ ਨਾ ਆਹ ਕਲਰ ਦੇ ਦਿਓ। ਨਹੀਂ, ਮਸਤ।
ਦੇ ਦੋ ਭਾਈ, ਦੇ ਦੋ। ਘਰ ਨੂੰ ਲਾ ਲਿਆ ਜੀ ਫੋਨ, ਕਹਿੰਦੇ ਪਰਨੇ ਤਾਂ ਨਹੀਂ ਲੈਣੇ।
ਕਿਹੜਾ ਕਿਹੜਾ ਰੰਗ ਲੰਮਾ ਤਾਂ ਕਰਨ ਨੂੰ ਤਿੰਨ ਪੱਟ ਕੇ ਲੱਤੇ, ਇੱਕ ਬਲੈਕ, ਇੱਕ ਮਹਿਰੂਮ, ਇੱਕ ਮਾਸਟਰ ਜਿਹਾ ਕਲਰ। ਤੁਹਾਨੂੰ ਕਿਹੜਾ ਲੰਮਾ ਰੰਗ? ਇੱਕ ਮੋਰ ਪੰਖੀਆ ਲੈ ਲੈਂਦੀ ਆ, ਇੱਕ ਮਹਿਰੂਮ ਕਲਰ ਜਿਹਾ ਲੈ ਲਾਂ। ਜਾਂ ਜੀ ਪੱਗ ਦਾ ਵੀਰ ਜੀ ਨੇ ਅੱਜ ਬੰਨੀ ਹੋਈ। ਕਿਆ ਤੁਹਾਨੂੰ ਮੈਂ ਵੀਡੀਓ ਕਾਲ ਕਰਾਂ ਮਾੜੀ ਜੀ? ਹੈਲੋ ਹੈਲੋ, ਰੂਬੀਆ ਚ 3 ਮੀਟਰ ਮੋਰ ਪੰਖੀਆ ਕਲਰ ਲੈ ਲੈਣਾ ਇੱਕ। ਮੈਂ ਆਹ ਰੰਗ ਕਹਿੰਦੀ ਤੀ।
ਮਸਟਰਡ।
ਉਹ ਵੀ ਹੈਗਾ ਇਹਦੇ ਚ।
ਇੱਕ ਆਹ ਰੰਗ ਵੀ ਸੋਹਣਾ।
ਇਹ ਤਾਂ ਲਾਲ ਆ, ਨਹੀਂ ਮਹਿਰੂਨ ਆ।
ਨਹੀਂ, ਮਹਿਰੂਮ ਹੈ।
ਮੈਨੂੰ ਲਾਲ ਹੀ ਪਤਾ ਨਹੀਂ ਕਾਹਤੇ ਨਿਕਲੀ ਜਾਂਦਾ ਮੂੰਹੋਂ।
ਹੈਂ, 60 ਰੁਪਏ ਮੀਟਰ ਕਹਿੰਦੇ ਆ, 60 ਰੁਪਏ ਮੀਟਰ। ਓਕੇ,
ਬਸ ਦੇ ਦੋ ਭਾਜੀ। ਫਿਰ ਦੋ ਲੈਣੀ ਆ।
ਇੱਕ ਤਾਂ ਆਹ ਲੈਣਾ ਜੀ 3 ਮੀਟਰ, ਇੱਕ ਆਹ ਤੇ ਇੱਕ ਆਹ ਰੂਬੀਆ ਦੇ ਲੈਣੇ ਆ। ਆਹ ਰੂਬੀਆ, ਇਹ ਫਿਰ ਕੀ ਤਾਂ?
ਉਹ ਫੁੱਲ
ਅੱਛਾ, ਰੂਬੀਆ ਚ ਆਹ ਕਲਰ ਆਊਗਾ ਨਾ।
ਮੈਂ ਕਰਕੇ ਰੁਪਿਆ ਦੇਖ ਲੈਂਦਾ।
ਰੂਬੀਆ ਉਹਨਾਂ ਦਾ
ਉਹਨਾਂ ਨੂੰ ਰੂਬੀਆ ਦੇ ਹੀ ਲੋਟ ਆਉਂਦੇ।
ਇਹ ਪਰਨਾ ਰੂਬੀਆ ਦਾ ਹੀ ਚੱਲਦਾ, ਫੁੱਲ ਤਾਂ ਛੋਟਾ ਜਿਹਾ ਬਣ ਜਾਂਦਾ।
ਇਹ ਮਾੜਾ ਜਿਹਾ ਫੁੱਲਮਾ ਜਿਹਾ ਬਣ ਜਾਂਦਾ ਨਾ, ਉਹ ਜ਼ਿਆਦਾਤਰ ਤਾਂ ਹੀ ਰੂਬੀਆ ਦੇ ਹੀ ਬਣਦੇ।
ਮੇਰੇ ਨਾਲ।
ਸੋ ਹੁਣ ਅਸੀਂ ਲੈਣੀਆਂ ਜੀ ਚੱਪਲਾਂ ਸਿੰਪਲ ਜਿਹੜੀਆਂ ਹੁੰਦੀਆਂ।
ਟੁੱਟਣ ਜਿਹੀਆਂ ਨਾ, ਸੋਬਰ ਜਿਹੀਆਂ ਉੱਪਰ ਨਰਮ ਜਿਹੀਆਂ ਹੋਣ। ਜਿਵੇਂ ਪਹਾੜੀ ਏਰੀਆ 'ਚ ਜਾਣਾ।
ਤਿਲਕਣ ਨਾ ਭਾਜੀ, ਤਿਲਕਣ ਨਾ। ਨਹੀਂ ਨਹੀਂ ਨਹੀਂ, ਘਰ ਨੂੰ, ਘਰ ਵਾਲੀਆਂ।
ਘਰ ਵਾਲੀ।
ਇਹ ਤਾਂ ਚੀਜ਼ ਤਿਲਕੂਗੀ ਪਹਾੜੀਆਂ ਪਰ।
8 ਨੰਬਰ ਇਹ ਲੈਣਾ ਜੀ।
ਭਾਜੀ, ਇਹ ਤਿਲਕਣੀ ਹੈ।
ਨਹੀਂ, ਤਿਲਕਣੀ ਨਹੀਂ।
ਇਹ ਪਹਾੜ ਪਰ ਤੇ ਤਿਲਕ ਜਾਣੀ ਹੈ ਜੀ, ਪੱਕਾ ਦੇਖ ਲਿਓ ਤੁਸੀਂ। ਇਹ ਪਾਣੀ 'ਚ ਜਦ ਗਿੱਲੀਆਂ ਹੋਣੀਆਂ ਨਾ, ਫਿਰ ਭਾਜੀ ਇਹ ਹੋ ਜਾਣੀਆਂ। ਤੁਸੀਂ ਦੂਸਰੀਆਂ ਦੇਖੋ, ਹੋਰ ਨਾਰਮਲ ਇੱਕ ਚੱਪਲਾਂ ਜਿਹੜੀਆਂ ਆਪਾਂ ਆਮ ਪਾਉਂਦੇ ਉਹੋ ਜਿਹੀਆਂ ਹੋਣਗੀਆਂ ਨਹੀਂ, ਰਬੜ ਦੀਆਂ ਜਿਨ੍ਹਾਂ ਨੂੰ ਕਹਿ ਦਿੰਦੇ ਆ।
ਨਹੀਂ ਮਿਲ
ਉਹ ਚੀਜ਼ ਨਹੀਂ ਤਿਲਕਦੀ।
ਉਹ ਆਏਗੀ ਇੱਕ ਦੋ ਦਿਨ ਤੱਕ।
ਹਾਂ, ਚਲੋ ਠੀਕ ਆ ਫਿਰ। ਹੁਣ ਅਸੀਂ ਪਹੁੰਚੇ ਹਾਂ ਜੀ ਸੇਲ ਦੇ ਵਿੱਚ। ਸੇਲ ਹਰ ਇੱਕ ਨੂੰ ਪਿਆਰੀ ਹੁੰਦੀ, ਤੁਹਾਨੂੰ ਪਤਾ ਹੀ ਹੈ ਜੀ ਸਾਰੇ ਜਣਿਆਂ ਨੂੰ, ਠੀਕ ਹੈ। ਜਿੰਨਾ ਮਰਜ਼ੀ ਬੰਦਾ ਅਮੀਰ ਹੋਵੇ, ਪਰ ਜਿਹੜਾ ਸੇਲ ਦਾ ਸਮਾਨ ਆ ਉਹ ਬਸ ਮੂੰਹ ਬੰਦ, ਕਹਿੰਦੇ ਸਮਝਦਾਰ ਨੂੰ ਇਸ਼ਾਰਾ ਕਾਫੀ। ਮੈਂ ਕਿਆ ਗੱਲ ਕਹਿਣਾ ਚਾਹੁੰਦੀ ਹਾਂ ਜੀ, ਇਸ ਕਰਕੇ ਪਤਾ ਨਹੀਂ ਅਸੀਂ ਕੁਛ ਲੈਣਾ, ਪਤਾ ਨਹੀਂ ਨਹੀਂ, ਪਰ ਦੇਖ ਰਹੇ ਹਾਂ। ਬਹੁਤ ਵਧੀਆ ਵਧੀਆ, ਵੈਸੇ ਇੱਥੇ ਵੀ ਸਮਾਨ ਵਧੀਆ ਹੁੰਦੇ ਆ, ਤਾਂ ਹੀ ਰੱਖਿਆ ਵਾ ਹੁੰਦਾ ਹੈ। ਵਾਹ, ਕੈਂਚੀਆਂ ਵਗੈਰਾ ਖਾਸਾ ਕੁਛ ਪਿਆ ਇੱਥੇ ਵੀ। ਰੋਪੜ ਦੇ ਵਿੱਚ ਜੀ ਇਹ ਜਗ੍ਹਾ ਜਗ੍ਹਾ ਦੇ ਉੱਪਰ ਸੇਲਾਂ ਦਾ ਜਿਹੜਾ ਸਮਾਨ ਆ ਜੀ ਇਹ ਲੱਗਿਆ ਹੋਇਆ, ਦੇਖਿਓ ਤੁਸੀਂ ਵੀ ਜ਼ਰੂਰ ਇੱਕ ਵਾਰੀ ਆ ਕੇ। ਦੱਸ ਤਾਂ ਇੱਧਰ ਪਹੁੰਚੇ ਜੀ ਅਸੀਂ ਦੁਕਾਨ ਦੇ ਉੱਪਰ। ਰੋਪੜ ਸ਼ਹਿਰ ਦੀ ਬਹੁਤ ਹੀ ਮਸ਼ਹੂਰ ਦੁਕਾਨ ਹੈ ਜੀ। ਦੇਖੋ ਕਿੰਨੇ ਸੋਹਣੇ ਸੋਹਣੇ ਸੂਟ, ਠੀਕ ਹੈ। ਜੀ ਕਰਦਾ ਸੀ ਉਹ ਲੈ ਲਈਏ, ਪਰ ਹੁਣ ਅਸੀਂ ਲੈ ਚੁੱਕੇ ਹਾਂ ਤਾਂ ਫਿਰ ਬਾਰ-ਬਾਰ ਲੈਣ ਦੀ ਹਲੇ ਲੋੜ ਨਹੀਂ। ਕਹਿੰਦੇ ਢਿੱਡ ਕਿਹੜੇ ਭਰਦਾ ਹੁੰਦਾ ਏ ਜੀ। ਦੇਖੋ ਕਿੰਨੇ ਸੋਹਣੇ ਸੋਹਣੇ ਸੂਟ।
ਇਹਦੀ ਕਰੀਮ ਕਿੰਨੀ ਹੈ?
ਇਹ ਦੁਪੱਟਾ, ਇਹ ਸਲਵਾਰ ਹੈ ਜੀ। ਦੁਪੱਟਾ ਬਹੁਤ ਸੋਹਣਾ ਹੈ ਜੀ। ਇਹ ਅਲੱਗ ਕਰੀਮ ਦੇ ਨਾਲ ਹੈ ਜੀ।
ਇਹਦੇ ਨਾਲ ਕੀ ਹੈ?
ਕਰੀਮ ਆਹ ਦੁਪੱਟਾ ਜੀ। ਆਹ ਲਓ ਜੀ।
ਅੱਛਾ, ਉਹ ਸਲਵਾਰ ਆ।
ਇਹਦੇ ਨਾਲ ਹੈ ਜੀ।
ਆ ਲੈ ਕੇ ਆਇਆ ਉਹ ਸੂਟ।
ਨੰਬਰ ਕਹ ਰਹੇ, ਨੰਬਰ ਨਹੀਂ ਪਤਾ ਜੀ।
ਨੰਬਰ ਨਾ
ਆ ਲਓ ਜੀ।
ਦਿਖਾ ਦਿਓ, ਦਿਖਾ ਦਿਓ ਖੋਲ ਕੇ।
ਡਿਜ਼ਾਈਨ ਸਾਰੇ ਸੋਹਣੇ ਆ।
ਮੜੇ ਖੋਲ ਕੇ ਦਿਖਾ ਦਿਓ।
ਖੋਲ ਕੇ ਤਾਂ ਦਿਖਾ, ਦੇਖੋ ਆਇਓ ਭੇਜਣ ਨੂੰ ਫਿਰਦਾ ਸਾਨੂੰ ਦੇਖ।
ਜਿਵੇਂ ਆਹ ਕਲਰ ਆ, ਕਿੰਨਾ ਸੋਹਣਾ।
ਆ ਲਓ ਜੀ।
ਇਹ ਲੈ ਲੈਂਦੇ ਨੇ।
ਮੈਂ ਤਾਂ ਹੀ ਕਿਹਾ ਨਾ ਪ੍ਰਿੰਸ ਵੀਰੇ ਤੂੰ ਆ ਵੀ ਤੇਰੇ ਬਿਨਾ ਹੋਰ ਨਾ ਕੋਈ ਗੁੱਸਾ, ਹੋਰ ਨਾ ਕੋਈ ਗੁੱਸਾ ਕਰ ਜਵੇ।
ਤਾਂ ਹੀ ਬਿੱਲ।
ਆ ਸੋਹਣਾ ਏ।
ਇਹਨੂੰ ਆ ਕਿਆ ਲੱਗਿਆ ਹੋਇਆ ਏ?
ਆ ਕਰੋ ਜੀ ਚੈੱਕ।
ਇਹ ਤਾਂ ਹੋ ਜਾਣਾ ਸਾਫ਼।
ਕਿਵੇਂ ਹੋ ਜਾਣਾ ਹੈ? ਧਾਗਾ ਵੀ ਨਿਕਲੇ ਪਏ ਆ।
ਹੋ ਜਾਣਾ ਭੈਣ ਸਾਫ਼।
ਨਵਾਂ ਦੇ ਸਾਨੂੰ ਪੀਸ।
ਆ
ਕੋਈ ਗੱਲ ਨਹੀਂ, ਇਹਦੇ ਨਾਲ ਦਾ ਦੇ
ਆ ਇਹਦੇ ਨਾਲ ਦਾ ਨਵਾਂ ਦੋ ਜੀ।
ਮੰਗਾਇਓ ਸੇਮ ਇਦਾਂ ਦਾ ਕਲਰ।
ਇਹਦੇ ਨਾਲ ਦਾ ਹੀ ਦੇਣੀ, ਸੇਮ ਹੈਗਾ ਇਹਦੇ ਨਾਲ ਦਾ ਸੇਮ।
ਆ ਵੀ ਖੋਲਿਓ।
ਲੋ ਜੀ, ਲੋ।
ਸਾਰੀ ਦੁਕਾਨ 'ਚ ਦੇਖੋ ਜੀ ਗਾਹ ਪਿਆ ਪਿਆ।
ਆ ਲਓ ਜੀ।
ਭਾਜੀ ਸਤਿ ਸ਼੍ਰੀ ਅਕਾਲ। ਭਾਜੀ ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ।
ਕੀ ਹਾਲ ਚਾਲ ਹੈ? ਤੁਸੀਂ ਤਾਂ ਦੇਖਦੇ ਹੀ ਨਹੀਂ ਹੈਗੇ।
ਬਹੁਤ ਬਿਜ਼ੀ ਬਹੁਤ ਹੈ ਜੀ, ਕਸਟਮਰ ਬਹੁਤ।
ਅੰਨੇ ਬਿਜੀ ਨਾ ਹੋ ਵੀ ਆਪਣੇ ਨੂੰ ਭੁੱਲ ਜਾਓ।
ਤੁਸੀਂ ਆ ਗਿਆ ਹੁਣ ਆਪਾਂ ਨੇ ਬਿਜ਼ੀ।
ਚਲੋ ਠੀਕ ਆ, ਤੁਸੀਂ ਉੱਧਰ ਬਿਜ਼ੀ ਸੀ, ਪ੍ਰਿੰਸ ਵੀਰਾ ਲੈ ਰਿਹਾ ਤੁਹਾਡੀ ਜਗ੍ਹਾ। ਹਾਂ।
ਪ੍ਰਿੰਸ ਦਿਖਾਊਂਗਾ ਮੈਂ ਅੱਜ।
ਹਾਂ।
ਠੀਕ ਹੈ ਕਿ ਨਹੀਂ ਜੀ?
ਪ੍ਰਿੰਸ ਬਿਨਾ ਸਾਡੀ ਵੀਡੀਓ ਅਧੂਰੀ ਹੋਆ।
ਸਹੀ ਗੱਲ ਆ ਪ੍ਰਿੰਸ।
ਮੜੇ ਜਿਹੇ ਪੰਪ ਦੇਣੇ ਜ਼ਰੂਰੀ ਆ। ਹਾਂ, ਆ ਕਿੰਨਾ ਸੋਹਣਾ ਹੈ।
ਲੋ ਜੀ, ਬੇਸ ਦੇਖੋ ਜੀ।
ਇਹਦੇ ਵਿੱਚ ਯੈਲੋ ਕਲਰ ਆ ਗਿਆ, ਯੈਲੋ ਨਹੀਂ ਲੈਣਾ। ਇਹਦੇ ਵਿੱਚ ਹੋਰ ਕਲਰ ਕਿਹੜਾ ਹੈ?
ਇਹਦੇ ਦੋ ਕਲਰ ਸੀਗਾ, ਇਹਦੇ ਇੱਕ ਕਲਰ ਸੀਗਾ ਮੇਕਅਪ ਸੀ। ਆ ਦਿਖਾਵਾਂ ਲਵੰਡਰ ਕਲਰ।
ਕੱਢਿਓ ਤਾਂ।
ਲਵੰਡਰ ਕਲਰ।
ਵੀ ਮੈਂ ਤੈਨੂੰ ਕਲਰ ਖੁਲਾਇਆ ਤੇ ਇੱਕ ਮੈਂ ਕਹਿੰਦੀ ਵੀ ਖੋਲ ਕੇ ਦਿਖਾ।
ਕਿਹੜਾ ਦੱਸੋ?
ਇਹਦੇ ਨਾਲ ਦਾ ਹੀ ਤਾਂ ਇੱਕ ਹੋਰ ਕਲਰ।
ਆ ਰਿਹਾ ਜੀ।
ਹਾਂ, ਖੋਲ ਕੇ ਦਿਖਾ।
ਆ ਲਓ ਜੀ।
ਕਿੰਨਾ ਸੋਹਣਾ ਲੱਗਦਾ ਉਹ ਇਹ।
ਕਰੀਮ ਕਲਰ ਦੀ ਬਾਟਮ ਹੈਗੀ ਹੈ ਜੀ। ਆ ਲਓ ਜੀ, ਓਨੀ ਸੋਹਣੀ ਬਾਟਮ ਹੈ ਨਾਲ ਓਨਾ ਹੀ ਸੋਹਣਾ ਦੁਪੱਟਾ ਹੈ ਜੀ।
ਚਿੱਟਾ ਰੰਗ ਆ ਗਿਆ ਨਾ ਉਹ।
ਨਹੀਂ ਜੱਚਦਾ।
ਚਾਚੇ ਦਾ ਮੈਨੂੰ ਤਾਂ ਸੋਹਣਾ ਲੱਗਿਆ, ਮੈਂ ਤਾਂ ਕੁਝ ਨਹੀਂ ਕਹਿੰਦੀ।
ਚੀਜ਼ ਹੈਗੀ ਹੈ ਜੀ। ਆ ਲਓ ਜੀ।
ਆਹ ਲੈ ਲੈਂਦੇ ਇੱਕ।
ਬਾ ਫਿਰ ਆਹ ਲੈ ਲਓ, ਚੱਕੋ।
ਨਹੀਂ, ਉਹਦੀ ਵੀ ਕਰੀਮ ਬਾਟਮ।
ਇਹਦੀ ਹਾਂ, ਇਹਦੇ ਤਾਂ ਕਰੀਮ ਆਈ ਹੈ, ਕਰੀਮ ਆਏ ਨੇ ਜੀ ਸਾਰੇ ਦੇ ਨਾਲ।
ਫਿਰ ਆਹ ਲੈ ਲਓ ਤੁਸੀਂ, ਇੰਨੇ ਪਜ਼ਲ ਨਾ ਹੋਵੋ। ਜੇ ਆਹ ਲੈਣਾ ਹੈ, ਲੈ ਲਓ ਇੱਕ, ਇੱਕ ਆਹ ਲੈ ਲਓ।
ਇੱਕ ਆਹ ਲੈ ਲੈਂਦੇ।
ਆ ਲਓ ਜੀ, ਬਾਟਮ ਨਾਲ ਕੋਟਨ ਦਾ ਦੁਪੱਟਾ।
ਆਹ ਪਿਆ ਸੂਟ ਜਿਹੜਾ ਇਹਨਾਂ ਦੇ ਮਤਲਬ ਦਾ। ਇੱਧਰ ਚੱਲ, ਉਹਦੇ ਦੁਪੱਟਾ ਪਿਆ ਤੇਰੇ ਪਿੱਛੇ ਪਿਆ ਦੁਪੱਟਾ।
ਲਓ ਮੈਂ ਖੋਲ
ਫੜੋ ਫੜੋ ਜੀ, ਫੜੋ।
ਦੇਵਾ ਵਾਲਾ ਕਲਰ।
ਲਓ ਜੀ, ਖੁੱਲਾ ਡੁੱਲਾ ਚੋਨਾ ਹੈ ਜੀ।
ਵਾਲਾ ਕਲਰ ਦੇਵਾ ਵਾਲਾ।
ਦੇਖ ਲਈ।
ਯਾਰ ਸਾਰੇ ਵਾਈਟ ਵਾਈਟ ਜਿਹੇ ਹੋ ਜਾਣੇ ਫਿਰ।
ਆ ਲਓ ਜੀ, ਬੇਸ ਹੋਰ ਆ ਗਏ ਜੀ। ਆ ਲਓ ਜੀ।
ਦਿਖਾਇਆ ਤਾਂ।
ਇਹ ਵਿੱਚ ਵੀ ਵਾਈਟ ਆਹ ਚੀਜ਼ ਦੇਖ ਲਓ ਫਿਰ।
ਉਹ ਮੜੀ ਜੇ ਵਾਈਟ ਤੇ ਬਿਨਾ ਵੀ ਮੰਗਾ ਲਓ ਜੀ, ਚਿੱਟਾ ਹੀ ਚਿੱਟਾ ਕਰਿਆ ਪਿਆ ਆਹ ਹੋਰ ਹੀ ਤਰ੍ਹਾਂ ਲੱਗ ਰਿਹਾ ਭੱਦਾ ਭੱਦਾ ਇਹ। ਬਿਨਾ ਚਿੱਟੇ ਤੇ ਵੀ ਦਿਖਾ ਦਿਓ ਕੁਛ।
ਅੱਛਾ ਜੀ।
ਵੀ ਜਿਵੇਂ
ਵਰਕ ਵਾਲਾ ਮਿਲ ਜਾਏਗਾ।
ਆ ਲਓ ਜੀ।
ਹਾਂ।
ਆਹ ਠੀਕ ਲੱਗ ਰਿਹਾ ਮੈਨੂੰ, ਬਾਕੀ ਤੁਸੀਂ ਦੇਖੋ।
ਇਹਦੇ ਨਾਲ ਦੇ ਪੀਸ ਮੰਗਾਇਓ। ਇਹ ਕਿੰਨੇ ਦਾ? ਓਨੇ ਦਾ ਹੀ?
ਇਹਦੇ ਨਾਲ ਦੇ ਗੇਰੀ ਪ੍ਰਿੰਸ ਸੂਟ।
1100 ਦੇ ਦੋ ਨੇ।
ਇਹ ਵੀ 1100। ਇੱਕ ਤਾਂ ਲੈ ਲੈਣੇ ਜਸਮੀਨ ਪੈਨਲ।
ਬਾ ਲੈ ਲਓ ਫਿਰ।
ਜਾਂ ਉਹ ਦੇਖ ਲਾ।
ਲੈ ਦੇਖ ਲੈ।
ਆਹ ਲੈ ਲੈਂਦੇ।
ਫਿਰ ਆਹ ਲੈ ਲਓ, ਇਹ ਨਵਾਂ ਜਿਹਾ ਏ।
ਲੈਂਦੇ ਆ।
ਆਹ ਦੇ ਦਿਓ ਫਿਰ।
ਤੇ ਆਹ ਰਹਿਣ ਦੋ, ਹੋਰ ਦਿਖਾ ਦੋ।
ਆਹ ਦੇ ਦਿਓ।
ਪਲੇਨ ਦੁਪੱਟਾ ਹੈ ਜੀ।
ਠੀਕ ਹੈ।
ਆ ਕੋਸ਼ਿਸ਼ ਕਰੋ ਨਾ।
ਕਿਹੜਾ ਦੁਪੱਟਾ ਹੈ?
ਪਲੇਨ ਦੁਪੱਟਾ ਹੈ ਜੀ।
ਹਾਂ, ਚਿੱਟਾ ਨਾ ਦੇ ਬਸ, ਆਹ ਦਿਖਾ। ਗੇਰ ਦੇ, ਗੇਰ ਦੇ, ਆਹ ਕਰਿਓ। ਆ ਵੀ ਸੋਹਣਾ ਲੱਗ ਰਿਹਾ।
ਇਹ ਵੀ ਪੀਸ ਸੋਹਣਾ ਹੈ ਜੀ।
ਸਾਰੇ ਕਾਲੇ ਕਾਲੇ ਨੇ।
ਨਹੀਂ ਜੀ, ਇਹ ਪੀਕੌਕ ਸ਼ੇਡ ਹੈਗਾ ਜੀ, ਉਹ ਬਲੈਕ ਹੈਗਾ ਜੀ।
ਕਾਲੇ ਤੋਂ ਬਿਨਾ ਦੇ।
ਇਹਦਾ ਦੁਪੱਟਾ ਕਿਹੜਾ?
ਪ੍ਰਿੰਟ ਦੁਪੱਟਾ ਇਹਦੇ ਨਾਲ ਜੀ।
ਇਹ ਆ ਜਸਮੀਨ, ਇਹਦਾ ਨਾ ਦੁਪੱਟਾ ਸਿੰਪਲ ਜਿਹਾ।
ਫਿਰ ਲੈ ਲਓ।
ਇਹ ਰਹਿਣ ਦਿੰਦੇ ਆ, ਉਹਦਾ ਤੇ ਪ੍ਰਿੰਟ ਦੁਪੱਟਾ।
ਫਿਰ ਇਹ ਲੈ ਲਓ।
ਹਨਾ?
ਲੈ ਲਓ। ਮੈਨੂੰ ਤਾਂ ਆ ਵੀ ਸੋਹਣਾ ਲੱਗਿਆ, ਮੈਨੂੰ ਤਾਂ ਆ ਵੀ ਸੋਹਣਾ ਲੱਗਿਆ, ਮੈਂ ਤਾਂ ਕੁਝ ਨਹੀਂ ਕਹਿ ਸਕਦੀ।
ਆ ਦੋਹੇ ਦੇ ਦੋ, ਗੱਲ ਖਤਮ ਕਰੋ।
ਬਸ ਨਿਬੇੜ, ਬਸ।
ਪ੍ਰਿੰਸ ਆ।